ਭਾਰਤ ਦੀ ਰਾਸ਼ਟਰ ਭਾਸ਼ਾ Hindi ਨਹੀਂ, ਭਾਰਤ ਦੀ ਰਾਸ਼ਟਰੀ ਭਾਸ਼ਾ ਆਪਣੀ ਭਾਰਤੀ ਹੋਣੀ ਚਾਹੀਦੀ ਹੈ। Hindi ਭਾਸ਼ਾ ਵਿਦੇਸ਼ੀ ਹਮਲਾਵਰਾਂ ਵੱਲੋਂ ਭਾਰਤ ਦਾ ਨਾਂ ਬਦਲ ਕੇ ਹਿੰਦੁਸਤਾਨ ਕਿਹਾ ਗਿਆ, ਜੋ ਅੱਜ ਗੁਲਾਮੀ ਦਾ ਪ੍ਰਤੀਕ ਹੈ। ਅਸੀਂ ਅੱਜ ਵੀ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਗੱਲਬਾਤ ਕਰ ਰਹੇ ਹਾਂ। ਭਾਰਤ ਦੀ ਰਾਸ਼ਟਰੀ ਭਾਸ਼ਾ ਭਾਰਤੀ ਹੈ, Hindi ਨਹੀਂ। ਹੁਣ ਜਿਹੜਾ ਭਾਰਤ ਦੀ ਰਾਸ਼ਟਰੀ ਭਾਸ਼ਾ Hindi ਨੂੰ ਖਤਮ ਕਰ ਦਿੱਤਾ ਜਾਵੇਗਾ ਭਾਰਤੀ ਜਨਤਾ ਪਾਰਟੀ ਵੱਲੋਂ, ਜੋ ਕਿ ਸਭ ਤੋਂ ਵੱਡਾ ਇਹੀ ਮੁੱਦਾ ਹੈ ਕਿ ਭਾਰਤ ਦੀ ਆਪਣੀ ਰਾਸ਼ਟਰੀ ਭਾਸ਼ਾ ਜਿਹੜੀ ਹੈ, ਉਹ Hindi ਨਹੀਂ ਹੈ, ਉਹ ਭਾਰਤੀ ਹੈ। ਸੋ ਇਹਦੇ ਉੱਪਰ ਗੱਲ ਕਰਾਂਗੇ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਭਾਰਤ ਦੀ ਰਾਸ਼ਟਰੀ ਭਾਸ਼ਾ Hindi ਨਹੀਂ, ਬਲਕਿ ਭਾਰਤੀ ਹੋਣੀ ਚਾਹੀਦੀ ਹੈ। ਬਹੁਤ ਸਾਰੇ ਜੋ ਸਿੱਖਿਆ ਸ਼ਾਸਤਰੀ ਨੇ ਜਾਂ ਰਾਜਨੀਤਿਕ ਨੇ ਜਾਂ ਧਾਰਮਿਕ ਆਗੂ ਨੇ, ਉਹਨਾਂ ਵੱਲੋਂ ਇਹ ਜਿਹੜਾ ਕਿ ਸ਼ਬਦ ਦਿੱਤਾ ਗਿਆ ਹੈ ਕਿ ਭਾਰਤ ਦੀ ਰਾਸ਼ਟਰੀ ਭਾਸ਼ਾ Hindi ਨਹੀਂ ਸੀ ਤੇ ਨਾ ਹੀ Hindi ਹੈ। ਅਸੀਂ ਹਿੰਦੂ ਨਹੀਂ, ਸਨਾਤਨੀ ਹਾਂ। ਅਸੀਂ ਹਿੰਦੁਸਤਾਨੀ ਨਹੀਂ, ਭਾਰਤੀ ਹਾਂ, ਇੰਡੀਅਨ ਹਾਂ। ਤਾਂ ਫਿਰ ਸਾਡੀ ਰਾਸ਼ਟਰੀ ਭਾਸ਼ਾ Hindi ਨਹੀਂ ਹੋ ਸਕਦੀ। ਜਿਸ ਤਰ੍ਹਾਂ ਇੰਗਲੈਂਡ ਦੀ ਰਾਸ਼ਟਰੀ ਭਾਸ਼ਾ ਦਾ ਨਾਂ ਇੰਗਲਿਸ਼ ਹੈ, ਇਸੇ ਤਰ੍ਹਾਂ ਹੀ ਭਾਰਤ ਦੀ ਰਾਸ਼ਟਰੀ ਭਾਸ਼ਾ ਦਾ ਨਾਂ ਵੀ ਭਾਰਤੀ ਹੋਣਾ ਚਾਹੀਦਾ ਹੈ, ਇੰਡੀਅਨ ਲੈਂਗੁਏਜ ਹੋਣਾ ਚਾਹੀਦਾ ਹੈ। ਭਾਰਤ ਵਾਸੀਓ, ਇਹ ਸਰਵ ਪ੍ਰਵਾਨਿਤ ਸੱਚ ਹੈ ਕਿ ਭਾਰਤ ਦੇ ਪ੍ਰਾਚੀਨ ਪੰਥ ਧਰਮ ਦਾ ਨਾਮ ਸਨਾਤਨ ਹੈ, ਹਿੰਦੂ ਨਹੀਂ ਹੈ। ਇਸੇ ਤਰ੍ਹਾਂ ਸਾਡੇ ਦੇਸ਼ ਦਾ ਪ੍ਰਾਚੀਨ ਨਾਮ ਵੀ ਭਾਰਤ ਸੀ ਤੇ ਭਾਰਤ ਹੈ, ਹਿੰਦ ਜਾਂ ਹਿੰਦੁਸਤਾਨੀ ਨਹੀਂ ਹੈ। ਹਿੰਦੁਸਤਾਨ ਸਾਡੇ ਦੇਸ਼ ਦਾ ਨਾਮ ਨਹੀਂ ਹੈ। ਸਾਡੇ ਪੰਥ ਨੂੰ ਹਿੰਦੂ ਨਾਮ ਅਤੇ ਸਾਡੇ ਦੇਸ਼ ਨੂੰ ਹਿੰਦੁਸਤਾਨ ਦਾ ਨਾਮ ਵਿਦੇਸ਼ੀ ਹਮਲਾਵਰਾਂ ਨੇ ਦਿੱਤਾ ਹੈ। ਵਿਦੇਸ਼ੀ ਹਮਲਾਵਰਾਂ ਦੇ ਲੰਮੇ ਸਮੇਂ ਤੱਕ ਭਾਰਤ ਉੱਤੇ ਰਾਜ ਰਹਿਣ ਨਾਲ ਇਹ ਦੋਵੇਂ ਨਾਮ ਪ੍ਰਚਲਿਤ ਹੋ ਕੇ ਪ੍ਰਸਿੱਧ ਹੋ ਗਏ ਅਤੇ ਅਸੀਂ ਭਾਰਤੀਆਂ ਨੇ ਵੀ ਇਹਨਾਂ ਦੋਵਾਂ ਨਾਵਾਂ ਨੂੰ ਹੀ ਸਹੀ ਸਮਝਿਆ, ਇਹਨਾਂ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ, ਜੋ ਕਿ ਗੁਲਾਮੀ ਦਾ ਪ੍ਰਤੀਕ ਚਿੰਨ੍ਹ ਹੈ। ਇਸ ਲਈ ਰਾਸ਼ਟਰ ਭਾਸ਼ਾ ਨੂੰ Hindi ਕਹਿਣਾ ਅਯੋਗ ਹੈ। ਜੇਕਰ ਅਸੀਂ ਹਿੰਦੂ ਨਹੀਂ, ਸਨਾਤਨੀ ਹਾਂ, ਤਾਂ ਅਸੀਂ ਹਿੰਦੁਸਤਾਨੀ ਵੀ ਨਹੀਂ, ਭਾਰਤੀ ਹਾਂ। ਤਾਂ ਫਿਰ Hindi ਸਾਡੀ ਰਾਸ਼ਟਰ ਭਾਸ਼ਾ ਵੀ ਨਹੀਂ ਅਖਵਾ ਸਕਦੀ। ਸਾਡੀ ਭਾਰਤੀਆਂ ਦੀ ਰਾਸ਼ਟਰ ਭਾਸ਼ਾ ਦਾ ਨਾਮ ਤਾਂ ਭਾਰਤੀ ਹੋਣਾ ਹੀ ਚਾਹੀਦਾ ਹੈ। ਜਿਸ ਤਰ੍ਹਾਂ ਜਾਪਾਨ ਦੀ ਰਾਸ਼ਟਰ ਦੀ ਭਾਸ਼ਾ ਦਾ ਨਾਮ ਜਾਪਾਨੀ ਹੈ, ਰੂਸ ਦੀ ਭਾਸ਼ਾ ਦਾ ਨਾਮ ਰੂਸੀ ਹੈ ਅਤੇ ਅਰਬ ਦੇਸ਼ਾਂ ਦੀ ਭਾਸ਼ਾ ਦਾ ਨਾਮ ਜਿਹੜਾ ਅਰਬੀ ਹੈ, ਇਸੇ ਤਰ੍ਹਾਂ ਹੀ ਭਾਰਤੀਆਂ ਦੀ ਰਾਸ਼ਟਰ ਭਾਸ਼ਾ ਦਾ ਨਾਮ ਵੀ ਭਾਰਤੀ ਹੋਣਾ ਚਾਹੀਦਾ ਹੈ।
Hindi ਭਾਸ਼ਾ ਜਾਂ ਹਿੰਦੁਸਤਾਨੀਆਂ ਦੀ ਹੋ ਸਕਦੀ ਹੈ, ਭਾਰਤੀਆਂ ਦੀ ਨਹੀਂ। ਜਦੋਂ ਸਾਡੇ ਦੇਸ਼ ਦਾ ਮੂਲ ਅਸਲ ਨਾਮ ਹਿੰਦੁਸਤਾਨ ਹੀ ਨਹੀਂ ਹੈ, ਤਾਂ ਅਸੀਂ ਵੀ ਹਿੰਦੁਸਤਾਨੀ ਨਹੀਂ ਹੋ ਸਕਦੇ, ਨਹੀਂ ਅਸੀਂ ਭਾਰਤੀ ਹਾਂ। ਜਿਸ ਤਰ੍ਹਾਂ ਵਿਦੇਸ਼ੀਆਂ ਨੇ ਸਾਨੂੰ ਹਿੰਦੂ ਅਤੇ ਸਾਡੇ ਦੇਸ਼ ਨੂੰ ਹਿੰਦੁਸਤਾਨ ਦਾ ਨਾਮ ਦੇ ਦਿੱਤਾ, ਉਸੇ ਤਰ੍ਹਾਂ ਉਹਨਾਂ ਨੇ ਸਾਡੀ ਭਾਸ਼ਾ ਦਾ ਨਾਮ ਵੀ Hindi ਰੱਖ ਦਿੱਤਾ। ਵਿਦੇਸ਼ੀ ਹਮਲਾਵਰਾਂ ਨੇ ਸਾਨੂੰ ਜੋ ਵੀ ਗਲਤ ਨਾਮ ਦਿੱਤੇ, ਅਸੀਂ ਉਹਨਾਂ ਗਲਤ ਨਾਮਾਂ ਨੂੰ ਹੀ ਸਵੀਕਾਰ ਕਰ ਲਿਆ। ਅੱਜ ਅਸੀਂ ਭਾਰਤੀ ਸੁਤੰਤਰ ਹਾਂ, ਆਜ਼ਾਦ ਹਾਂ। ਇਸ ਲਈ ਸਾਨੂੰ ਵਿਦੇਸ਼ੀਆਂ ਵੱਲੋਂ ਦਿੱਤੇ ਇਹਨਾਂ ਨਾਵਾਂ ਨੂੰ ਤਿਆਗ ਦੇਣਾ ਚਾਹੀਦਾ ਹੈ। ਸਾਰੇ ਭਾਰਤੀਆਂ ਨੂੰ ਮਿਲ ਕੇ ਇੱਕ ਨਵੀਂ ਭਾਰਤੀ ਭਾਸ਼ਾ ਬਣਾਉਣੀ ਚਾਹੀਦੀ ਹੈ, ਜਿਸ ਵਿੱਚ ਭਾਰਤ ਵੱਲੋਂ ਹੀ ਉਸਦਾ ਜਨਮ ਹੋਇਆ ਹੋਵੇ ਔਰ ਭਾਰਤੀ ਮੂਲ ਦੀਆਂ ਸਾਰੀਆਂ ਭਾਸ਼ਾਵਾਂ ਦੇ ਸ਼ਬਦ ਉਸ ਵਿੱਚ ਸ਼ਾਮਲ ਹੋਣ। ਭਾਰਤੀ ਮੂਲ ਦੀ ਭਾਸ਼ਾ ਦਾ ਅਰਥ ਹੈ ਜਿਨ੍ਹਾਂ ਭਾਸ਼ਾਵਾਂ ਦੀ ਸ਼ਬਦਾਵਲੀ ਅਤੇ ਲਿਪੀ ਭਾਰਤ ਤੋਂ ਉਪਜੀ ਹੋਵੇ, ਜਿਵੇਂ ਸੰਸਕ੍ਰਿਤ, ਤਾਮਿਲ, ਤੇਲਗੂ, ਉੜੀਆ, ਪੰਜਾਬੀ। ਇਹ ਸਾਰੀਆਂ ਭਾਰਤੀ ਭਾਸ਼ਾਵਾਂ ਦੇ ਬਹੁਤ ਸਾਰੇ ਸ਼ਬਦ ਹਨ, ਪਹਿਲਾਂ ਹੀ ਆਪਸ ਵਿੱਚ ਮਿਲਦੇ ਜੁਲਦੇ ਹਨ, ਜਿਵੇਂ ਦਇਆ, ਧਰਮ, ਕਰੁਣਾ, ਗੁਰੂ, ਨਗਰ, ਸ਼ਾਸਤਰ ਆਦਿ। ਇਸੇ ਤਰ੍ਹਾਂ ਸਾਰੀਆਂ ਭਾਰਤੀ ਭਾਸ਼ਾਵਾਂ ਦੇ ਸ਼ਬਦਾਂ ਨੂੰ ਮਿਲਾ ਕੇ ਨਵੀਂ ਭਾਸ਼ਾ ਬਣਾਉਣ ਵਿੱਚ ਕੋਈ ਸਮੱਸਿਆ ਨਹੀਂ ਹੋ ਸਕਦੀ, ਸਗੋਂ ਭਾਸ਼ਾ ਦੀਆਂ ਜ਼ਿਆਦਾਤਰ ਸਮੱਸਿਆ ਵੀ ਹੱਲ ਹੋ ਜਾਣਗੀਆਂ। ਕੇਂਦਰ ਸਰਕਾਰ ਨੂੰ ਉਸ ਨਵੀਂ ਭਾਸ਼ਾ ਨੂੰ ਭਾਰਤੀ ਭਾਸ਼ਾ ਦਾ ਰਾਸ਼ਟਰ ਭਾਸ਼ਾ ਐਲਾਨ ਕਰ ਦੇਣਾ ਚਾਹੀਦਾ ਹੈ। ਵਰਤਮਾਨ ਸਮੇਂ ਵਿੱਚ ਭਾਰਤ ਸਰਕਾਰ ਦੇ ਸਾਰੇ ਕੇਂਦਰੀ ਮੰਤਰਾਲੇ ਅਤੇ ਅਦਾਲਤਾਂ ਵਿੱਚ ਹਰ ਕੰਮ ਵਿੱਚ ਅੰਗਰੇਜ਼ੀ ਦੀ ਵਰਤੋਂ ਕੀਤੀ ਜਾ ਰਹੀ ਹੈ। ਜਦੋਂ ਨਵੀਂ ਭਾਰਤੀ ਭਾਸ਼ਾ ਸਾਰੇ ਪ੍ਰਾਂਤਾਂ ਅਤੇ ਲੋਕਾਂ ਵਿੱਚ ਪ੍ਰਮਾਣਿਤ ਅਤੇ ਪ੍ਰਮਾਣਿਤ ਹੋ ਜਾਵੇਗੀ, ਤਾਂ ਅੰਗਰੇਜ਼ੀ ਦੀ ਜਗ੍ਹਾ ਭਾਰਤੀ ਭਾਸ਼ਾ ਦੀ ਵਰਤੋਂ ਸ਼ੁਰੂ ਹੋ ਜਾਵੇਗੀ ਅਤੇ ਅਸੀਂ ਗੁਲਾਮੀ ਦੇ ਚਿੰਨ੍ਹ ਅੰਗਰੇਜ਼ੀ ਤੋਂ ਛੁਟਕਾਰਾ ਪਾ ਸਕਾਂਗੇ। ਅਜਿਹਾ ਕਰਨ ਨਾਲ ਦੱਖਣੀ ਪ੍ਰਾਂਤਾਂ ਦੀਆਂ ਕੁਝ ਭਾਸ਼ਾਵਾਂ, ਜਿਵੇਂ ਤਾਮਿਲ, ਕੰਨੜ ਆਦਿ, ਜੋ Hindi ਨਾਲ ਹਰ ਵਕਤ ਉਹਨਾਂ ਦਾ ਝਗੜਾ ਚੱਲ ਰਿਹਾ, ਉਹ ਵੀ ਪੂਰੀ ਤਰ੍ਹਾਂ ਸਮਾਪਤ ਹੋ ਜਾਵੇਗਾ, ਕਿਉਂਕਿ ਉਹਨਾਂ ਦੀਆਂ ਭਾਸ਼ਾਵਾਂ ਦੇ ਸ਼ਬਦ ਵੀ ਜਿਹੜੇ ਇਸ ਭਾਸ਼ਾ ਵਿੱਚ ਸ਼ਾਮਲ ਹੋ ਕੇ ਭਾਰਤੀ ਭਾਸ਼ਾ ਦਾ ਅਟੁੱਟ ਅੰਗ ਬਣ ਜਾਣਗੇ। ਭਾਰਤ ਦੇਸ਼ ਭਾਰਤੀ ਭਾਸ਼ਾ, ਇਹਨਾਂ ਦੋਨਾਂ ਨਾਵਾਂ ਦੀ ਵਰਤੋਂ ਕਰਨ ਨਾਲ ਭਾਰਤੀਆਂ ਵਿੱਚ ਆਤਮ ਸਨਮਾਨ ਆਵੇਗਾ ਅਤੇ ਏਕਤਾ ਵੀ ਹੋਵੇਗੀ। ਏਕਤਾ ਨਾਲ ਹੀ ਭਾਰਤ ਤਰੱਕੀ ਕਰੇਗਾ। ਇਸ ਤਰ੍ਹਾਂ ਸਾਰੀਆਂ ਭਾਰਤੀ ਭਾਸ਼ਾਵਾਂ ਦੇ ਸ਼ਬਦਾਂ ਨੂੰ ਮਿਲਾ ਕੇ ਨਵੀਂ ਭਾਸ਼ਾ, ਭਾਰਤੀ ਭਾਸ਼ਾ ਦੇਸ਼ ਦੀ ਤਰੱਕੀ ਵਿੱਚ ਬਹੁਤ ਸਹਾਈ ਹੋਵੇਗੀ। ਇਸ ਲਈ ਭਾਰਤ ਨੂੰ ਨਵੀਂ ਭਾਰਤੀ ਭਾਸ਼ਾ ਬਣਾ ਕੇ ਅਪਣਾ ਲੈਣਾ ਚਾਹੀਦਾ ਹੈ। ਨਵੀਂ ਭਾਰਤੀ ਭਾਸ਼ਾ ਬਣਾ ਕੇ ਅਪਣਾ ਕੇ ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਦੀ ਦਿਸ਼ਾ ਵਿੱਚ ਇੱਕ ਮਹੱਤਵਪੂਰਨ ਕਦਮ ਹੋਵੇਗਾ। ਸੋ ਜੈ ਭਾਰਤ ਦਾ ਸਾਨੂੰ ਜਿਹੜਾ ਨਾਮ ਲੈਣਾ ਚਾਹੀਦਾ ਹੈ, ਨਾ ਕਿ ਅਸੀਂ ਜਿਹੜਾ ਕਿ ਹਿੰਦੁਸਤਾਨ ਦਾ ਜੈ ਹਿੰਦ ਕੋਈ ਵੀ ਐਸਾ ਨਾਅਰਾ ਨਹੀਂ ਜੋ ਕਿ ਸਾਨੂੰ ਵਿਦੇਸ਼ੀਆਂ ਵੱਲੋਂ ਇਹ ਸਾਡੇ 'ਤੇ ਥੋਪਿਆ ਗਿਆ, ਹਿੰਦੁਸਤਾਨ Hindi. ਲੇਕਿਨ ਜੈ ਭਾਰਤ, ਜੈ ਇੰਡੀਆ, ਅਸੀਂ ਜੋ ਸਾਡਾ ਦੇਸ਼ ਦਾ ਅਸਲ ਨਾਮ ਹੈ ਭਾਰਤ ਹੈ, ਭਾਰਤ ਦੇ ਨਾਮ 'ਤੇ ਸਾਨੂੰ ਜਾਣਿਆ ਜਾਂਦਾ ਹੈ, ਭਾਰਤੀ ਕਹਿ ਕੇ ਜਾਣਿਆ ਜਾਂਦਾ, ਨਾ ਕਿ ਸਾਨੂੰ ਕੋਈ ਹਿੰਦੁਸਤਾਨੀ ਕਹਿੰਦਾ ਹੈ। ਵਿਦੇਸ਼ਾਂ ਦੇ ਵਿੱਚ ਵੀ ਅਸੀਂ ਹਿੰਦੁਸਤਾਨੀ ਨਹੀਂ। ਸੋ ਇਸੇ ਕਾਰਨ ਸਾਡੀ ਇਹ ਭਾਸ਼ਾ ਨੂੰ ਜਿਹੜਾ ਕਿ ਇਹਨੂੰ ਬਦਲ ਕੇ ਸੋ ਰਾਸ਼ਟਰੀ ਭਾਸ਼ਾ ਦਾ ਨਾਮ ਭਾਰਤੀ ਭਾਸ਼ਾ ਰੱਖਣਾ ਚਾਹੀਦਾ ਔਰ ਭਾਰਤੀ ਭਾਸ਼ਾ ਨੂੰ ਇੱਕੋ ਪੂਰੇ ਦੇਸ਼ ਦੇ ਵਿੱਚ ਜੋ ਟੈਸਟ ਹੁੰਦੇ ਨੇ, ਉਹ ਇਹਨਾਂ ਭਾਰਤੀ ਭਾਸ਼ਾ ਦੇ ਵਿੱਚ ਹੋਣੇ ਚਾਹੀਦੇ ਨੇ ਔਰ ਸਾਰਾ ਦੇਸ਼ ਇੱਕ ਹੈ। ਸੋ ਸਾਨੂੰ ਅੰਗਰੇਜ਼ੀ ਭਾਸ਼ਾ ਨੂੰ ਜਿਹੜਾ ਕਿ ਛੱਡ ਦੇਣਾ ਚਾਹੀਦਾ ਹੈ ਔਰ ਸਾਡੀ ਆਪਣੀ ਭਾਸ਼ਾ ਹੋਵੇ ਔਰ ਆਪਣੀ ਭਾਸ਼ਾ ਦੇ ਵਿੱਚ ਸਾਰੇ ਕੰਮਕਾਜ ਹੋਣ। ਮੰਤਰਾਲਿਆਂ ਦੇ ਜਿਹੜੇ ਲਿਖਤ ਪੜ੍ਹਤ ਕੰਮ ਹੈ, ਸਾਰੇ ਸਾਡੀ ਭਾਰਤੀ ਭਾਸ਼ਾ 'ਚ ਹੋਣੇ ਚਾਹੀਦੇ ਨੇ। ਸੋ ਦੇਸ਼ ਵਾਸੀਆਂ ਵੱਲੋਂ ਵੀ ਇਸ ਦਾ ਜਿਹੜਾ ਸਤਿਕਾਰ ਕੀਤਾ ਜਾਵੇਗਾ ਔਰ ਦੇਸ਼ ਤਰੱਕੀ ਕਰ ਸਕਦਾ ਹੈ।